ਮੋਬਾਈਲ ਨੰਬਰ ਹੈ ਨਹੀਂ ਮੇਰੇ ਕੋਲ। ਬੰਦ ਲੈ ਰੈਸ਼ ਮੋੜ ਰੋਡ ਸੁੰਦਰ।
ਜੀ।
ਲਛਮਣ ਸਿੰਘ ਹੈ ਜੀ।
ਤਾਂ ਜਿਹੜਾ ਹਾਦਸਾ ਹੋਇਆ, ਕੌਣ ਸੀ ਉਹ ਮੁੰਡਾ ਜੀ?
ਇਹ ਲੜਕਾ ਸੀ ਮੇਰਾ ਜੀ।
ਕਿੰਨੀ ਸਾਲ ਉਮਰ ਸੀ?
ਇਹਦੀ ਹੈਗੀ ਇਕੱਤੀ ਬੱਤੀ ਸਾਲ, ਇਕੱਤੀ ਕੁ ਸਾਲ ਦੀ ਉਮਰ ਆ ਜੀ।
ਕੀ ਗੱਲ ਬਣੀ ਜੀ, ਮੌਤ ਦਾ ਕੀ ਕਾਰਨ ਬਣਿਆ?
ਇਹ ਨਸ਼ੇ ਦਾ ਆਦੀ ਸੀਗਾ ਜੀ।
ਤਾਂ ਕਿੰਨੇ ਚਿਰ ਤੋਂ ਕਰਦਾ ਆ ਰਿਹਾ ਸੀ ਜੀ?
ਇਹ ਕਰਦਾ ਜੀ ਕੋਈ ਘੱਟੋ ਘੱਟ ਦਸ ਬਾਰਾਂ ਸਾਲ ਤੋਂ ਕਰ ਰਿਹਾ ਹੈ।
ਤੇ ਪ੍ਰਸ਼ਾਸਨ ਦਾ ਕਹਿਣਾ ਤਾਂ ਨਸ਼ਾ ਬੰਦ ਹੀ ਕਰ ਦਿੱਤਾ ਪੂਰਾ ਜੀ।
ਨਹੀਂ ਜੀ ਕੀਤਾ ਗਿਆ, ਸ਼ਰੇਆਮ ਵਿਕਦਾ ਨਸ਼ਾ ਬਿਲਕੁਲ, ਲੋਕ ਵੇਚਦੇ ਆ। ਜੇ ਇਹ ਵੇਚਦੇ ਤੇ ਇਹ ਕਰਦੇ।
ਅੱਜ ਜਿਹੜਾ ਮੁੰਡਾ ਤੁਹਾਡਾ ਨਸ਼ਾ ਨਸ਼ੇ ਨਾਲ ਮੌਤ ਹੋਈ ਹੈ ਜੀ?
ਹਾਂਜੀ, ਨਸ਼ੇ ਨਾਲ ਹੋਈ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਅਸੀਂ ਇਹ ਕਹਿੰਦੇ ਵੀ ਜਿਹੜੀਆਂ ਸਰਕਾਰਾਂ ਆਉਂਦੀਆਂ ਇਹ ਨਸ਼ਿਆਂ ਦੇ ਉੱਤੇ ਰੋਕ ਕਰਨ ਤੇ ਇਹ ਨਸ਼ੇ ਨੂੰ ਬੰਦ ਕੀਤਾ ਜਾਵੇ। ਮੇਰਾ ਤਾਂ ਮਰਨ ਵਾਲਾ ਮਰ ਗਿਆ ਜੀ, ਠੀਕ ਹੈ ਜੀ। ਜਿਹੜੀ ਅੱਗੇ ਪੀੜ੍ਹੀ ਆਉਂਦੀ ਆ ਉਹ ਉਹਨੂੰ ਤਾਂ ਬਚਾ ਕਰਨ ਨਾ ਇਹ, ਠੀਕ ਹੈ ਜੀ।
ਪ੍ਰਸ਼ਾਸਨ ਦਾ ਕਹਿਣਾ ਨਸ਼ਾ ਬਿਲਕੁਲ ਬੰਦ ਹੈ, ਇਸ ਮਿਲਦਾ ਹੀ ਨਹੀਂ ਪਿਆ ਕਿਤੇ।
ਹਾਂਜੀ, ਨਹੀਂ ਨਹੀਂ ਨਹੀਂ, ਕੋਈ ਨਸ਼ਾ ਬੰਦ ਨਹੀਂ, ਸ਼ਰੇਆਮ ਵਿਕਦਾ, ਉਦੋਂ ਵੀ ਦੁੱਗਣਾ ਵਿਕਦਾ ਜੀ, ਠੀਕ ਹੈ ਜੀ।
ਹੂੰ।
ਇਹ ਗੱਲਾਂ ਹੀ ਆ ਜੀ, ਇੱਕ ਭਰੋਸੇ ਦਿੰਦੇ ਆ, ਕੋਈ ਪ- ਇਹਦੇ 'ਚ ਭਰੋਸੇ ਆ। ਹਾਂ, ਇਹ ਇਹ ਕਿੰਨੇ ਕੁ ਖਾਨੀ ਅੱਗੇ ਜਾ ਕੇ ਮੁੰਡੇ ਹੋਰ ਮਰਨਗੇ ਜੀ ਇਹਦੇ 'ਚ, ਠੀਕ ਹੈ ਜੀ। ਕਈਆਂ ਮਾਵਾਂ ਦੇ ਪੁੱਤ ਮਰਨਗੇ ਇਹਦੇ 'ਚ। ਜੇ ਨਸ਼ਾ ਐਵੇਂ ਚੱਲਦਾ ਰਿਹਾ ਤੇ ਇਹਦੇ 'ਚ ਸਾਰਾ ਕੁਝ ਹੀ ਚੱਲੀ ਜਾਂਦਾ ਜੀ।
ਠੀਕ।
ਹਾਂ,
ਇਹ ਕਿੰਨੇ ਬੱਚੇ ਸੀ ਜਵਾਕ ਦੇ?
ਇਹਦੇ ਜੀ ਦੋ ਲੜਕੇ, ਅ, ਦੋ ਲੜਕੀਆਂ, ਇੱਕ ਲੜਕਾ ਸੀਗਾ।
ਕਿੰਨੇ ਕਿੰਨੇ ਸਾਲ ਦੇ ਸੀ?
ਦੋ ਸਾਲ ਦੀ ਲੜਕੀ ਸੀਗੀ ਤੇ ਦੋ ਮਹੀਨੇ ਦਾ ਇਹਦਾ ਮੁ- ਮੁੰਡਾ ਸੀਗਾ, ਦੋ ਕੁ ਮਹੀਨੇ ਦਾ, ਤੇ ਸੱਤ ਸਾਲ ਦੀ ਇੱਕ ਲੜਕੀ ਵੱਡੀ ਆ।
ਹੂੰ।
ਤਿੰਨ ਬੱਚੇ ਆ ਜੀ ਇਹਦੇ।
ਤੇ ਪਿੱਛੇ ਪਿੱਛੇ ਦੇਖਭਾਲ ਹੁੰਦੀ ਕੌਣ ਹੁੰਦਾ ਜੀ?
ਦੇਖਭਾਲ ਜੀ ਹੁਣ ਵੇਖੋ ਜੀ, ਇਹ ਤਾਂ ਹੁਣ ਸਾਨੂੰ ਪਤਾ, ਚਾਹੇ ਉਹਦੇ ਪੇਕੇ ਕਰਦੇ ਆ ਕਿ ਅਸੀਂ ਕਰਦੇ ਹਾਂ। ਇਹ ਦੋਨਾਂ ਘਰਾਂ ਦੇ ਵਿੱਚ ਫੈਸਲਾ ਬਾਅਦ ਚ ਹੋਊਗਾ ਕਿ ਇਹ ਕੌਣ ਕਰੂਗਾ ਜੀ ਦੇਖਭਾਲ ਇਹਨਾਂ ਦੀ।
ਠੀਕ ਹੈ। ਬਸ ਨਸ਼ੇ ਦਾ ਆਦੀ ਕਰਕੇ ਹੋਇਆ ਜੀ।
ਨਸ਼ੇ ਦੇ ਆਦੀ ਕਰਕੇ ਨੇ। ਅਸੀਂ ਸਾਰੀ ਰਾਤ ਦੇ ਇਹਨੂੰ ਭਾਲਦੇ ਫਿਰਦੇ ਹਾਂ। ਰਾਤ ਅਸੀਂ ਬਾਰਾਂ ਇੱਕ ਵਜੇ ਘਰੇ ਜਾ ਕੇ ਪਏ ਹਾਂ। ਇਹ ਸਾਨੂੰ ਲੱਭਿਆ ਤਾਂ ਇੱਥੋਂ ਲੱਭਿਆ, ਉਹ ਵੀ ਕਿਸੇ ਮੁੰਡਿਆਂ ਨੇ ਵੇਖਿਆ ਤੇ ਇੱਥੇ ਪਿਆ ਵੀਰੂ ਤੁਹਾਡਾ, ਤੇ ਬਈ ਇਹਨੂੰ ਲੈ ਕੇ ਆਓ।
ਇਹਨੂੰ ਰੋਕਦੇ ਸੀ ਤੁਸੀਂ ਨਸ਼ੇ ਕਰਨ ਨੂੰ?
ਹਾਂਜੀ, ਰੋਕਦੇ ਸੀ, ਬਹੁਤ ਜ਼ਿਆਦਾ ਰੋਕਿਆ, ਬਾਹਲਾ ਹੀ ਜ਼ਿਆਦਾ ਰੋਕਿਆ। ਅਸੀਂ ਤਾਂ ਇਹ ਨੇ ਜ਼ਿਆਦਾ ਬੱਚੇ ਪਾਲ ਭਾਈ, ਬੱਚੇ ਪਾਲ, ਬਾਹਲਾ ਹੀ ਜ਼ਿਆਦਾ ਰੋਕਦੇ ਸੀ ਅਸੀਂ, ਕਿਉਂਕਿ ਇਹਦੇ ਵਿਆਹ ਵਿਆਹ ਸ਼ਾਦੀ ਹੋਇਆ ਸੀਗਾ। ਵਿਆਹ ਸ਼ਾਦੀ ਦੇ ਕਾਰਨ ਅਸੀਂ ਆਂਹਦੇ ਤੇਰੇ ਬੱਚੇ ਨਾ ਭਾਈ ਰੁੱਲ ਜਾਣ, ਇਹਨੂੰ ਸੰਭਾਲ ਤੂੰ, ਨਸ਼ਾ ਕਰੇਗਾ ਤੇਰੀ ਮੌਤ ਆ, ਨਸ਼ਾ ਕਰੇਗਾ ਤੇਰੀ ਮੌਤ ਆ। ਅਸੀਂ ਇਹਨੂੰ ਬਹੁਤ ਰੋਕਦੇ ਰਹੇ, ਇਹ ਰੁਕਿਆ ਨਹੀਂ ਬੰਦਾ।
ਇਹ ਪੱਕਾ ਪਤਾ ਤੁਹਾਨੂੰ ਇਹ ਨਸ਼ਾ ਹੀ ਕਰਦਾ ਸੀ ਜੀ?
ਹਾਂਜੀ ਹਾਂਜੀ, ਨਸ਼ੇ ਕਰਦਾ, ਮੈਂ ਕੋਈ ਉਹਦਾ ਪਿਓ ਆ, ਕੋਈ ਮੈਂ ਬਾਹਰੋਂ ਨਹੀਂ ਗਾ ਜੀ।
ਠੀਕ ਹੈ।
ਹਾਂਜੀ।
ਅੱਜ ਸਵੇਰ ਤਕਰੀਬਨ ਨੌਂ ਵਜੇ ਸਾਨੂੰ ਸਟੇਸ਼ਨ ਮਾਸਟਰ ਤੋਂ ਮੀਮੋ ਜਾਰੀ ਹੋਈ ਮਿਲੀ ਸੀ ਵੀ ਇੱਕ ਲਾਸ਼ ਹੈ ਜਿਹੜੀ ਵਿਅਕਤੀ ਦੀ ਰੇਲਵੇ ਦੀ ਖਾਲੀ ਜਗ੍ਹਾ ਪਈ ਨੇੜੇ ਰੇਲਵੇ ਫਾਟਕ ਬੁੱਢਾ ਗੁੱਜਰ ਦੇ ਨਜ਼ਦੀਕ ਪਈ ਹੈ। ਇਹਦੇ ਮੌਕੇ ਤੇ ਗਏ ਆ, ਮੌਕੇ ਤੇ ਪੁੱਜ ਕੇ ਵੇਖਿਆ ਕਾਫੀ ਇਕੱਠ ਸੀਗਾ। ਚੈੱਕ ਕੀਤਾ ਇਹ ਲਾਸ਼ ਹੈ ਜਿਹੜੀ ਬੰਦੇ ਨੇ ਕੋਈ ਤਕਰੀਬਨ ਰਾਤ ਨੂੰ ਜ਼ਿਆਦਾ ਗਰਮੀ ਹੋਣ ਕਾਰਨ ਜਾਂ ਕੋਈ ਨਸ਼ਾ ਵਗੈਰਾ ਕੀਤਾ ਹੋਣ ਕਾਰਨ ਉਹਦੀ ਮੌਤ ਹੋਈ ਜਾਂਦੀ ਹੈ। ਕਿ ਉਹ ਇੱਕ ਪੱਥਰ ਤੇ ਬੈਠਾ ਸੀ, ਉੱਥੋਂ ਡਿੱਗਣ ਕਾਰਨ ਉਹਦਾ ਜਿਹੜਾ ਮੂੰਹ ਇੱਕ ਥੱਲੇ ਪੱਥਰ ਤੇ ਵੱਜਿਆ, ਉਹਦੇ ਕਾਰਨ ਉਹਦਾ ਜਿਹੜਾ ਦੰਦ ਟੁੱਟਣ ਕਾਰਨ ਜਿਹੜਾ ਉਹਦਾ ਮੂੰਹ ਚੋਂ ਖੂਨ ਨਿਕਲ ਗਿਆ ਤੇ ਉਹ ਅੰਦਰ ਪੈਣ ਕਾਰਨ ਉਹ ਤਕਰੀਬਨ ਜਗਦਾ ਵੀ ਉਹਦੀ ਮੌਤ ਹੋਈ ਹੈ, ਜਿਹਦੀ ਕਾਰਵਾਈ ਇੱਕ ਸੌ ਚੁਹੱਤਰ ਦੇ ਅਮਲ ਵਿੱਚ ਲਿਆਂਦੀ ਗਈ ਹੈ ਤੇ ਮੌਕੇ ਤੇ ਵਾਰਸ ਆ ਗਏ ਆ, ਉਹਨਾਂ ਦੇ ਬਿਆਨ ਲੈ ਕੇ ਜੋ ਵੀ।
ਕੀ ਨਾਮ ਸੀ, ਕਿੱਥੇ ਰਹਿਣ ਵਾਲੇ ਸੀ?
ਇਹ ਇਹਦਾ ਨਾਮ ਸੀਗਾ ਮ੍ਰਿਤਕ ਵੀਰਿੰਦਰ ਸਿੰਘ ਸਨ ਉਰਫ ਵੀਰੂ, ਸਨ of Lachhman Singh, ਵਾਸੀ ਮੌੜ ਰੋਡ, ਸੁੰਦਰ ਨਗਰ, ਗਲੀ ਨੰਬਰ ਤੇਰਾਂ, ਪੀਐਸ ਸਿਟੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਕਿੰਨੀ ਕੁ ਉਮਰ ਸੀ ਇਹਦੀ? ਮੈਰਿਜ ਸੀ, ਕੁਆਰੇ ਸੀ?
ਤੇ ਮੈਰਿਜ ਹੋਈ ਸੀ, ਤਿੰਨ ਇਹਦੇ ਬੱਚੇ ਸੀ ਤੇ ਉਮਰ ਇਹਦੀ ਤਕਰੀਬਨ ਇਕੱਤੀ ਕੁ ਸਾਲ ਸੀ, ਜੋ ਮਿਹਨਤ ਮਜ਼ਦੂਰੀ ਕਰਦਾ ਸੀਗਾ। ਜਿਹਦੀ ਹੁਣ ਲਾ- ਲਾਸ਼ ਦਾ ਪੋਸਟਮਾਰਟਮ ਕਰਾ ਕੇ ਜਿਹੜੀ ਬਾਅਦ ਪੋਸਟਮਾਰਟਮ ਲਾਸ਼ ਜਿਹੜੀ ਸੰਸਕਾਰ ਲਈ ਵਾਰਸਾਂ ਦੇ ਹਵਾਲੇ ਕੀਤੀ ਜਾ ਰਹੀ ਹੈ।